ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਜੀ ਯੁੱਧ ਨਸ਼ੇ ਵਿਰੁੱਧ 'ਚ ਆਪਣੇ ਰੋਹਟਾ ਸਾਹਿਬ, ਅ, ਇਸੇ ਤਰ੍ਹਾਂ ਜਿਹੜਾ ਤੁਹਾਡੇ ਤੰਗੇੜਾ ਹੈਗਾ ਜੀ, ਹੁਣ ਮੈਂ ਅ, ਲੁਬਾਣਾ ਕਰਮੂ ਦੇ ਵਿੱਚ ਆਇਆ ਔਰ ਜਿਹੜਾ ਲੁਬਾਣਾ ਮਾਡਲ ਟਾਊਨ ਜਾ ਰਿਹਾ ਹੈਗਾ, ਤੇ ਇਹ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਸੀ ਨਾ ਜੀ, ਅ, ਮੈਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ। ਪੰਜੋ ਦੇ ਪੰਜ ਸਾਰੇ ਜਿੰਨੇ ਮੈਂ ਸਾਰੇ ਤਕਰੀਬਨ ਸਾਰੇ ਪਿੰਡਾਂ ਵਿੱਚ ਹੋਇਆ, ਮੇਰੇ ਦੋ ਚਾਰ ਪਿੰਡ ਰਹਿੰਦੇ ਆ ਬਸ। ਤੇ ਲੋਕਾਂ ਨੇ ਅ, ਮਤਲਬ ਚਾਰ ਪਿੰਡ ਤਾਂ ਮੇਰੇ ਜਿਹੜੇ ਹੈਗੇ ਆ, ਉਹਨਾਂ ਜਿਹੜੇ ਅ, ਉਹਨਾਂ ਨੇ ਨਸ਼ਾ ਮੁਕਤ ਹੈਗੇ ਆ, ਜਿਹਦੇ ਵਿੱਚ ਕਿ ਲੁਬਾਣਾ ਕਰਮੂ ਵੀ ਸ਼ਾਮਲ ਹੈ। ਇੱਥੇ ਕੋਈ ਨੌਜਵਾਨ ਨਸ਼ਾ ਨਹੀਂ ਕਰਦਾ, ਨਾਲ ਹੀ ਖੁਰਦ ਹੈ, ਉੱਥੇ ਕੋਈ ਨਹੀਂ ਕਰਦਾ, ਚਲਾਲਾ 'ਚ ਕੋਈ ਨਹੀਂ ਕਰਦਾ। ਇਸੇ ਤਰ੍ਹਾਂ ਮੇਰੇ ਜਿਹੜੇ ਤਿੰਨ ਚਾਰ ਪਿੰਡ ਆ ਹੋਰ ਵੀ, ਉੱਥੇ ਵੀ ਜਾਂ ਇੱਕ ਹੈ, ਜਿਵੇਂ ਤੰਗੇੜੇ 'ਚ ਵੀ ਇੱਕ ਬੰਦਾ ਕਰਦਾ ਔਰ ਉਹ ਵੀ ਛੱਡ ਰਿਹਾ, ਉਹਦੀ ਉਹਦੀ ਵੀ ਸਿਰਫ ਇੱਕ ਗੋਲੀ ਰਹਿ ਗਈ ਆ। ਬਾਕੀ ਜਿੱਥੇ ਪਹਿਲਾਂ ਸਤਾਈ ਸੀਗੇ, ਉਹਦੇ ਚੋਂ ਸਤਾਰਾਂ ਬੰਦੇ ਨਸ਼ਾ ਛੱਡ ਰਹੇ ਆ, ਗੋਲੀਆਂ ਘਟਾ ਰਹੇ ਆ, ਔਰ ਦਸ ਬੰਦੇ ਅਜੇ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ। ਤੇ ਅਸੀਂ ਉਹਨਾਂ ਨੂੰ ਨਾਲ ਦੀ ਨਾਲ ਕੰਮ ਵੀ ਸਿਖਾਵਾਂਗੇ, ਕੰਮ ਸਿਖਾ ਕੇ ਕੰਮ ਤੇ ਵੀ ਲਾਵਾਂਗੇ। ਜਿਹੜੇ ਨਸ਼ੇੜੀ ਪੁੱਤ ਆ, ਅਸੀਂ ਉਹਨਾਂ ਨੂੰ ਕਮਾਊ ਪੁੱਤ ਬਣਾਵਾਂਗੇ। ਤੇ ਲੋਕਾਂ ਦਾ, ਖਾਸ ਕਰਕੇ ਜਿਹੜੀਆਂ ਮਾਵਾਂ ਦੀਆਂ, ਉਹ ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਅਰਵਿੰਦ ਕੇਜਰੀਵਾਲ ਨੂੰ, ਜਿਹੜੇ ਸਾਡੇ ਵਲੰਟੀਅਰ ਲੱਗੇ ਹੋਏ ਆ, ਜਿਹੜੇ ਸੇਵਾ ਕਰਦੇ ਆ, ਉਹ ਆਪਣੇ ਦਿਲੋਂ ਉਹਨਾਂ ਨੂੰ ਅਸੀਸਾਂ ਦੇ ਰਹੀਆਂ। ਉਹ ਲੋਕ ਖੁਸ਼ ਹੈਗੇ ਆ। ਔਰ ਜਿਹੜੇ ਲੋਕ ਕਹਿ ਰਹੇ ਆ ਕਿ ਪਹਿਲਾਂ ਸਾਡੇ ਨਾ ਚੋਰੀਆਂ ਬਹੁਤ ਹੁੰਦੀਆਂ ਸੀ, ਲੁੱਟਾਂ ਖੋਹ ਬਹੁਤ ਹੁੰਦੀਆਂ ਸੀਗੀਆਂ, ਉਹ ਹੁਣ ਨਾ ਮਾਤਰ ਰਹਿ ਗਈਆਂ। ਕਿਤੇ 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 ਇੱਕ ਅੱਧਾ ਦੋ ਚਾਰ ਬੰਦੇ ਜਿਹੜੇ ਮਾੜੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਸਿੱਧੇ ਕਰ ਦਾਂਗੇ। ਔਰ ਕਾਫੀ ਜ਼ਿਆਦਾ ਜਿਹੜਾ ਨੱਬੇ ਪਰਸੈਂਟ ਦੇ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਕੰਮ ਹੋ ਗਿਆ, ਇੱਕ ਤੇ ਦੋ ਚਾਰ ਪਰਸੈਂਟ ਜਿਹੜਾ ਰਹਿੰਦਾ ਉਹ ਵੀ ਕਰ ਦਾਂਗੇ।
ਜਿਮਨੀ ਚੋਣ ਸੰਬੰਧੀ ਕੀ ਤਿਆਰੀਆਂ ਨੇ ਆਮ ਆਦਮੀ ਪਾਰਟੀ?
ਦੇਖੋ, ਜਿਮਨੀ ਚੋਣ ਦੇ ਵਿੱਚ ਅਸੀਂ ਅ, ਪੰਜਾਬ ਦੇ ਵਿੱਚ ਬਿਜਲੀ ਫ੍ਰੀ ਦਿੱਤੀ ਆ ਲੋਕਾਂ ਨੂੰ, ਖੇਤਾਂ ਤੱਕ ਪਾਣੀ ਪਹੁੰਚਾਇਆ, ਬਿਜ਼ਨਸਮੈਨ ਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਉਹਨਾਂ ਨਾਲ ਗੱਲਬਾਤ ਕਰਕੇ, ਮੁਹੱਲਾ ਕਲੀਨਿਕ ਬਣਾਏ ਆ, ਲੋਕਾਂ ਨੂੰ ਦਵਾਈ ਮਿਲਣ ਲੱਗ ਗਈ, ਜਿਹਦੇ ਵਿੱਚ ਸਾਢੇ ਤਿੰਨ ਕਰੋੜ ਤੋਂ ਵੱਧ ਲੋਕ ਦਵਾਈ ਲੈ ਚੁੱਕੇ ਆ। ਇਸੇ ਤਰ੍ਹਾਂ ਜਿਹੜੇ ਸਕੂਲਾਂ ਦੇ ਵਿੱਚ ਹੁਣ ਸਾਡੇ ਦੇਖੋ ਤੁਹਾਡੇ ਚਾਲੀ ਦੇ ਕਰੀਬ ਜਿਹੜੇ ਬੱਚੇ ਆ, ਉਹ ਟੈਸਟ ਪਾਸ ਕੀਤਾ, ਜਿਹੜਾ ਕਿ ਅੱਜ ਤੱਕ ਜਿਹੜਾ ਹੁਣ ਤੱਕ ਦਾ ਰਿਕਾਰਡ ਆ। ਉਹ ਖੇਡਾਂ ਦੇ ਵਿੱਚ ਸਾਡੇ ਬੱਚੇ ਅੱਗੇ ਆ ਜੀ। ਸੋ ਪੰਜਾਬ ਦੇ ਵਿੱਚ ਸਿੱਖਿਆ ਦੇ ਵਿੱਚ, ਸਿਹਤ ਦੇ ਵਿੱਚ, ਖੇਤੀਬਾੜੀ ਦੇ ਵਿੱਚ, ਪਾਣੀ, ਕਿਸਾਨਾਂ ਨੂੰ ਪਾਣੀ ਦੇਣਾ, ਗਰੀਬਾਂ ਵਾਸਤੇ ਬਿਜਲੀ ਦੇ ਬਿੱਲ ਮਾਫ ਕਰਨਾ, ਸੋ ਬਹੁਤ ਸਾਰੇ ਜਿਹੜੇ ਕੰਮ ਹੈ ਸਾਡੇ, ਮਤਲਬ ਉਹ ਅਸੀਂ ਅ, ਅ, ਜਿਹੜੇ ਨੇਪਰੇ ਚਾੜ੍ਹੇ ਆ। ਹੁਣ ਜਿਹੜੀ ਸਭ ਤੋਂ ਵੱਡੀ ਡਿਮਾਂਡ ਸੀ ਪੰਜਾਬ ਦੀ, ਸਭ ਤੋਂ ਦੁੱਖ ਦੀ ਰਗ ਸੀ, ਉਹ ਸੀ ਨਸ਼ੇ। ਉਹਨੂੰ ਅਸੀਂ ਜੜ੍ਹੋਂ ਖਤਮ ਕਰਨ ਜਾ ਰਹੇ ਹਾਂ। ਉਹਦੇ 'ਚ ਮੈਂ ਜਿਵੇਂ ਕਿਹਾ ਹੈਗਾ ਕਿ ਅਸੀਂ ਬਹੁਤ ਜ਼ਿਆਦਾ ਜਿਹੜਾ ਹੈਗਾ, ਇਹ ਪਹਿਲੀ ਵਾਰੀ ਹੈ ਕਿ ਸਭ ਪੂਰੀ ਦੀ ਪੂਰੀ ਸਰਕਾਰ ਪੂਰੀ ਤਾਕਤ ਦੇ ਨਾਲ ਲੱਗੀ ਹੋਈ ਹੈ, ਔਰ ਜਿਹੜੇ ਨਸ਼ੇੜੀ ਆ ਉਹਨਾਂ ਨੂੰ ਭੱਜਣ ਦਾ ਰਸਤਾ ਨਹੀਂ ਲੱਭਦਾ, ਔਰ ਜਿਹੜੇ ਮਤਲਬ ਵੇਚਣ ਵਾਲੇ ਜਿਹੜੇ ਹੈਗੇ, ਜਿਹੜੇ ਪੈਡਲਰ ਹੈ ਤੇ ਵੱਡੇ ਵੱਡੇ ਸਮਗਲਰ ਹੈ, ਤੁਸੀਂ ਦੇਖੋ ਵੱਡੇ ਵੱਡੇ ਅਫਸਰ ਫੜੇ ਜਾ ਰਹੇ ਆ, ਐਮ ਐਲ ਏ ਤੱਕ ਨੂੰ ਮਾਫ ਨਹੀਂ ਕੀਤਾ ਜਾ ਰਿਹਾ, ਚਾਹੇ ਭ੍ਰਿਸ਼ਟਾਚਾਰ ਹੋਵੇ, ਚਾਹੇ ਨਸ਼ੇ ਹੋਵੇ। ਸੋ ਲੋਕਾਂ ਦੇ ਵਿੱਚ ਇਹਦਾ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਔਰ ਅਸੀਂ ਇਸੇ ਤਰ੍ਹਾਂ ਪੰਜਾਬ ਨੂੰ ਜਿਹੜਾ ਹੈਗਾ, ਅਸੀਂ ਪੰਜਾਬ ਨੂੰ ਅ, ਜਿਹੜਾ ਰੰਗਲਾ ਪੰਜਾਬ ਉਹ ਤਾਂ ਹੀ ਬਣੇਗਾ ਜੇ ਨਸ਼ਾ ਮੁਕਤ ਹੋਏਗਾ, ਪੜ੍ਹਿਆ ਲਿਖਿਆ ਹੋਏਗਾ, ਸਿਹਤਮੰਦ ਹੋਏਗਾ, ਰੁਜ਼ਗਾਰ ਭਰਪੂਰ ਹੋਏਗਾ, ਉਹਦਾ ਵਾਤਾਵਰਣ ਸਮਾਜਿਕ ਵੀ ਤੇ ਜਿਹੜਾ ਫਿਜ਼ੀਕਲ ਆ ਉਹ ਵੀ ਇਨਵਾਇਰਮੈਂਟ ਠੀਕ ਹੋਏਗਾ। ਤੇ ਉਹ ਅਸੀਂ ਉੱਧਰ ਨੂੰ ਜਾ ਰਹੇ ਹਾਂ। ਰੰਗਲਾ ਪੰਜਾਬ ਦਾ ਜਿਹੜਾ ਹੈਗਾ ਉਹਦੀ ਸ਼ੁਰੂਆਤ ਹੋ ਚੁੱਕੀ ਆ। ਰੰਗਲਾ ਪੰਜਾਬ ਵਿਕਾਸ ਸਕੀਮ ਸਕੀਮ ਬਹੁਤ ਵਧੀਆ ਚੱਲ ਰਹੀ ਹੈ, ਲੋਕਾਂ ਨੂੰ ਪਸੰਦ ਆ ਰਹੀ ਆ। ਪਹਿਲੀ ਵਾਰੀ ਇੱਕ ਸਰਕਾਰ ਨੇ ਪੰਜ ਕਰੋੜ ਰੁਪਏ ਦਿੱਤਾ ਵੀ ਜਾਓ ਲੋਕਾਂ ਨੂੰ ਪੁੱਛੋ। ਜਿਹੜਾ ਮੈਨੂੰ ਇਹਨਾਂ ਨੇ ਕਿਹਾ ਵੀ ਜਿਹੜੀ ਸਾਡੇ ਸ਼ਮਸ਼ਾਨ ਨੂੰ ਰਸਤਾ ਜਾਂਦਾ ਉਹ ਉਹਨੂੰ ਪਹਿਲਾਂ ਠੀਕ ਕਰ ਦਿਓ, ਮੈਂ ਕਿਹਾ ਉਹ ਕਰ ਦਿਓ ਜੀ, ਗ੍ਰਾਂਟ ਦੇ ਦਿੱਤੀ ਇਹਨਾਂ ਨੂੰ, ਅੱਜ ਕਰਤੀ ਅਨਾਉਂਸ ਇੱਥੇ। ਤੋ ਜਿਹੜਾ ਬੰਦੇ ਕਹਿੰਦਾ ਵੀ ਸਾਡਾ ਪਹਿਲਾ ਕੰਮ ਇਹ ਆ, ਦੂਜਾ ਇਹ ਆ, ਤੀਜਾ ਕਰਾਂਗੇ ਸਾਰੇ।
A to Z ਛੱਪੜ ਸਾਰਿਆਂ ਦੇ ਠੀਕ ਹੋ ਰਹੇ ਆ, ਦਵਾਈ ਸਾਰਿਆਂ ਨੂੰ ਮਿਲੂਗੀ, ਜਿਹੜਾ ਪਸ਼ੂਆਂ ਦਾ ਇਲਾਜ ਆ ਸਾਰੇ ਪਿੰਡਾਂ 'ਚ ਹੋਏਗਾ, ਲਾਇਬ੍ਰੇਰੀਆਂ, ਖੇਡ ਦੇ ਮੈਦਾਨ ਸਾਰੇ ਪਿੰਡਾਂ 'ਚ ਬਣਨਗੇ, ਛੱਪੜ ਸਾਰੇ ਪਿੰਡਾਂ ਦੇ ਸਾਫ਼ ਹੋਣਗੇ। ਇਹ ਕਾਮਨ ਕੰਮ ਅਸੀਂ ਦਸ ਕੁ ਤਾਂ ਅਸੀਂ ਰੈਕੋਗਨਾਈਜ਼ ਕਰ ਲਏ। ਇਸ ਤੋਂ ਸਿਵਾਏ ਜਿਹੜੇ ਪਿੰਡ ਵਾਲੇ ਕਹਿੰਦੇ ਆ, ਪਿੰਡ ਵਾਲਿਆਂ ਨੂੰ ਪੁੱਛ ਕੇ ਵੀ ਪਹਿਲਾਂ ਇਹ ਕਰਦੇ ਸੀ, ਉਹ ਕਰ ਦਿੰਦੇ ਆ।
ਇੱਕ ਕਾਂਗਰਸ ਪਾਰਟੀ ਵੱਲੋਂ ਦੋ ਹਜ਼ਾਰ ਸਤਾਈ ਦਾ ਜਿਹੜਾ ਮੁੱਦਾ ਬਣਾਇਆ ਜਾ ਰਿਹਾ ਵੀ ਅਸੀਂ ਭੁੱਕੀ ਅਫੀਮ ਹੈ ਜਿਹੜੀ ਉਹਦੀ ਮਨਜ਼ੂਰੀ ਉਹ ਕਰਾਂਗੇ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਕਾਂਗਰਸ ਦੀ ਸਰਕਾਰ ਬੜੀ ਦੇਰ ਰਹੀ ਆ, ਸੈਂਟਰ ਦੇ ਵਿੱਚ ਵੀ ਰਹੀ ਆ, ਇੱਥੇ ਵੀ ਰਹੀ ਆ। ਕਾਂਗਰਸ ਦੀ ਸਰਕਾਰ ਰਾਜਸਥਾਨ ਦੇ ਵਿੱਚ ਸੀਗੀ, ਉੱਥੇ ਭੁੱਕੀ ਦੇ ਠੇਕੇ ਹੁੰਦੇ ਸੀ। ਤੁਸੀਂ ਪੱਤਰਕਾਰ ਆ, ਤੁਹਾਨੂੰ ਪਤਾ ਹੋਣਾ। ਇਹਨਾਂ ਨੂੰ ਪੁੱਛੋ ਵੀ ਉਹ ਬੰਦ ਕਿਉਂ ਕੀਤੇ? ਜਿਹੜੀਆਂ ਚੀਨ ਚੀਨ ਦੇ ਨਾਲ ਓਪੀਅਮ ਵਾਰਸ ਹੋਈਆਂ ਸੀ, ਕਿਉਂ ਹੋਈਆਂ ਸੀ? ਇਹ ਮੈਨੂੰ ਦੱਸ ਦੇਣ। ਦੁਨੀਆ ਦੇ ਵਿੱਚ ਕਿਤੇ ਕੋਈ ਇੱਕ ਐਗਜ਼ਾਮਪਲ ਦੱਸ ਦੇਣ, ਮੈਂ ਵੀਹ ਦੱਸ ਦਿੰਦਾ ਜਿੱਥੇ ਉਹਨਾਂ ਨੇ ਖੁੱਲ੍ਹਾ ਕਰਤਾ। ਜਿਵੇਂ ਹੁਣੇ ਰੀਸੈਂਟਲੀ ਉਹਨਾਂ ਨੇ ਮੈਰੀਜੁਆਨਾ ਜਿਹੜੀ ਭੰਗ ਤੋਂ ਬਣਦੀ ਆ, ਉਹਨਾਂ ਨੇ ਉਹਨੂੰ ਉਹਨੂੰ ਫ੍ਰੀ ਕਰਤਾ ਉੱਥੇ ਜੀ। ਉਹ ਸਾਰੇ ਬੱਚੇ ਸਕੂਲਾਂ ਦੇ ਜਦੋਂ ਐਗਜ਼ਾਮ ਆਉਂਦੇ ਆ, ਸਾਰੇ ਮੈਰੀਜੁਆਨਾ ਲੈਣ ਲੱਗ ਜਾਂਦੇ ਆ ਜੀ। ਤੁਸੀਂ ਜੇ ਬੰਦੇ ਨੂੰ ਸਟ੍ਰੈਸ ਹੁੰਦੇ ਆ ਜ਼ਿੰਦਗੀ ਦੇ ਵਿੱਚ, ਸੋ ਇਹ ਕੋਈ ਇਲਾਜ ਨਹੀਂ ਹੈ। ਇਹ ਬੇਤੁਕੀਆਂ ਗੱਲਾਂ ਕਰਦੇ ਆ, ਨਾ ਇਹ ਪੜ੍ਹਦੇ ਆ, ਨਾ ਇਤਿਹਾਸ ਪੜ੍ਹਦੇ ਆ, ਨਾ ਨਸ਼ਿਆਂ ਬਾਰੇ ਇਹਨਾਂ ਨੂੰ ਕੋਈ ਨੌਲੇਜ ਆ। ਇਹ ਤਾਂ ਮਤਲਬ ਇੱਕ ਨਾ ਜਿਵੇਂ ਹੁੰਦਾ ਵੀ ਵੋਟਾਂ ਲੈਣ ਪਿੱਛੇ ਵੀ ਅਸੀਂ ਭੁੱਕੀ ਦਾ ਕੋ ਕਰ ਦਾਂਗੇ, ਤੇ ਤੁਸੀਂ ਭਾਈ ਤੁਹਾਡੇ ਸਾਰੇ ਦੇਸ਼ ਵਿੱਚ ਤੁਹਾਡੀ ਸਰਕਾਰ ਸੀ, ਸਾਰੀਆਂ ਸਟੇਟ ਦੇ ਸਾਰਿਆਂ 'ਚ ਕਰ ਦੇਣਾ ਸੀਗਾ, ਜਿਵੇਂ ਇੰਨਾ ਸੌਖਾ ਸੀਗਾ ਤਾਂ ਤੁਸੀਂ ਤੁਸੀਂ ਗੁਟਕਿਆਂ ਨਾਲ ਝੂਠੀਆਂ ਸਹੁੰਆਂ ਖਾ ਕੇ ਚਲੇ ਗਏ। ਇਹ ਇਹਨਾਂ ਨੂੰ ਮੈਂ ਕਹਿੰਦਾ ਬੇਨਤੀ ਕਰਨ ਵੀ ਮੇਰੇ ਕੋਲ ਆਉਣ, ਮੈਂ ਇਹਨਾਂ ਨੂੰ ਸਮਝਾ ਦਾਂਗਾ ਵੀ ਓਪੀਅਮ ਵਾਰਸ ਕਿਉਂ ਹੋਈਆਂ, ਜਿੱਥੇ ਲੋਕਾਂ ਨੇ ਕੀਤਾ ਹੈਗਾ ਉੱਥੇ ਹਾ ਉਹਨਾਂ ਦਾ ਹਾਲ ਕੀ ਹੋਇਆ।
ਇੱਕ ਬੱਤੀ ਸਾਹਿਬ, ਸੜਕ ਦਾ ਬਹੁਤ ਬੜਾ ਮਾੜਾ ਹਾਲ ਹੈ ਜੀ।
ਇਹ ਸੜਕ ਦੀ ਸਾਰੀਆਂ ਰਿਪੇਅਰ ਹੋ ਰਹੀਆਂ ਜੀ। ਇਹ ਮੰਡੀ ਬੋਰਡ ਦੇ ਸਾਡੇ ਪੈਸੇ ਰੋਕੇ ਹੋਏ ਸੀ ਇਹਨਾਂ ਨੇ, ਅਜੇ ਵੀ ਰੋਕੇ ਹੋਏ ਆ। ਅਸੀਂ ਹੁਣ ਕਿਤੇ ਨਾ ਕਿਤੇ ਪੈਸੇ ਅਰੇਂਜ ਕਰਕੇ ਜਿਹੜੀਆਂ ਛੇ ਸਾਲ ਤੋਂ ਪੁਰਾਣੀਆਂ, ਉਹ ਸਾਰਿਆਂ ਦੀ ਰਿਪੇਅਰ ਹੋ ਕੇ ਫਸਟ ਕਲਾਸ ਬਣਾਵਾਂਗੇ। ਹਾਂ, ਮੈਂ ਕਿਸਾਨਾਂ ਨੂੰ ਇਹ ਬੇਨਤੀ ਜ਼ਰੂਰ ਕਰਦਾ ਕਿ ਸੜਕ ਪੂਰੀ ਛੱਡ ਦਿਓ, ਸੜਕ ਦੇ ਉੱਤੇ ਪਾਣੀ ਨਾ ਖੜ੍ਹੇ, ਪਾਣੀ ਨੂੰ ਖੇਤ ਵਿੱਚ ਜਾਣ ਦਿਓ, ਤਾਂ ਕਿ ਇਹ ਗਹਿਣੇ ਆ ਤੁਹਾਡੇ। ਸੜਕ ਬਹੁਤ ਜ਼ਰੂਰੀ ਆ ਜੀ, ਇਹ ਲਾਈਫ ਲਾਈਨ ਆ ਆਪਣੇ ਐਗਰੀਕਲਚਰ ਦੀ, ਸਾਰਿਆਂ ਦੀ, ਆਪਣੀ ਜ਼ਿੰਦਗੀ ਦੀ ਵੀ ਔਰ ਖੇ ਖਾਸ ਕਰਕੇ ਖੇਤੀਬਾੜੀ ਦੀ, ਕਿਉਂਕਿ ਤੁਸੀਂ ਮੰਡੀਆਂ 'ਚ ਜਾਣਾ, ਸ਼ਹਿਰ 'ਚ ਜਾਣਾ, ਵੇਲੇ ਕੁਵੇਲੇ ਐਮਰਜੈਂਸੀ 'ਚ ਜਾਣਾ, ਬੱਚਿਆਂ ਨੇ ਪੜ੍ਹਨ ਜਾਣਾ, ਤੁਸੀਂ ਵਿਆਹ ਸ਼ਾਦੀਆਂ 'ਤੇ ਜਾਣਾ, ਸੜਕ ਇੱਕ ਸਾਡੀ ਬੁਨਿਆਦੀ ਰਿਕੁਆਇਰਮੈਂਟ ਹੈ। ਵੀ ਇਹ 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 ਜ਼ਰੂਰ ਮਿਹਰਬਾਨੀ ਕਰੋ ਕਿ ਅਸੀਂ ਸੜਕਾਂ ਇੱਕ ਵਾਰੀ ਸਾਰੀਆਂ ਠੀਕ ਕਰ ਰਹੇ ਹਾਂ ਜਿਹੜੀਆਂ ਪੁਰਾਣੀਆਂ ਹੈਗੀਆਂ। ਅਤੇ ਜਦੋਂ ਸਾਡੇ ਪੈਸੇ ਮਿਲ ਗਏ, ਮੈਂ ਉਮੀਦ ਕਰਦਾ ਕਿ ਜਿਹੜੀ ਕੇਂਦਰ ਸਰਕਾਰ ਨੂੰ ਵਾਹਿਗੁਰੂ ਸੁਮੱਤ ਬਖਸ਼ੇ। ਲੜਾਈ ਸਾਡੇ ਇੱਥੇ ਲੱਗਦੀ ਆ ਜੀ, ਪੰਡ ਸਾਡੀ ਹੋਈ ਹੈ, ਆਜ਼ਾਦੀ ਪਿੱਛੇ ਅਸੀਂ ਮਰੇ ਆ ਅਤੇ ਸਾਡੇ ਫੰਡ ਬੰਦ ਕਰਕੇ ਬੈਠੇ ਹੋਏ ਆ, ਸਿਹਤ ਦੇ ਵੀ, ਪੇਂਡੂ ਵਿਕਾਸ ਦੇ ਵੀ, ਮੰਡੀਆਂ ਦੇ ਵੀ। ਰੱਬ ਉਹਨਾਂ ਨੂੰ ਸੁਮੱਤ ਬਖਸ਼ੇ ਜੀ।